ਸਤਿ ਸ੍ਰੀ ਅਕਾਲ ਜੀ। ਕੱਲ੍ਹ ਜਾਣੀ ਕਿ ਪੰਦਰਾਂ ਅਪ੍ਰੈਲ ਨੂੰ ਜਿਹੜਾ ਮੰਨ ਲਾ ਕਿ ਮਹੀਨੇ ਦੀ ਲਾਟਰੀ ਵਾਲਾ ਰਿਜ਼ਲਟ ਨਿਕਲਦਾ, ਉਹ ਨਿਕਲ ਚੁੱਕਿਆ। ਕਿਸਮਤ ਦੀ ਗੱਲ ਕਰਦੇ ਆ, ਮੇਰੇ ਅੱਖੀਂ ਦੇਖਿਆ ਇੱਕ ਸਾਡੇ ਪਿੰਡਾਂ ਨੇੜੇ ਬਜ਼ੁਰਗ ਹਿਰਦਾਪੁਰ ਤੋਂ, ਉਹਨੂੰ ਵੀਹ ਪੱਚੀ ਸਾਲ ਹੋ ਗਏ ਵਿਚਾਰੇ ਨੂੰ ਸਾਈਕਲ 'ਤੇ ਕੰਮ ਕਰਨ ਜਾਂਦੇ ਨੂੰ, ਠੇਕੇਦਾਰੀ ਸਿਸਟਮ 'ਚ ਕੰਮ ਕਰਦਾ। ਦੇਖੋ ਉਹਦੀ ਕਿਸਮਤ ਜਾਗੀ ਆ, ਹੈ ਨਾ। ਕੱਲ੍ਹ ਉਹਨੂੰ ਮੰਨ ਲਓ ਕਿ ਡੇਢ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ। ਮੰਨ ਲਾ ਕਿ ਮੁਕੱਦਰਾਂ ਦਾ ਕੋਈ ਪਤਾ ਨਹੀਂ ਕਿਸ ਸਮੇਂ ਆ ਕੇ, ਕਦੋਂ ਆ ਕੇ, ਕਿੱਥੇ ਹੈ ਨਾ ਬੰਦੇ ਨੂੰ ਮੰਨ ਲਾ ਕਿ ਜਿਤਾ ਦੇਣਾ। ਉਸ ਬੰਦੇ ਦੀ ਰੱਬ ਨੇ ਸੁਣੀ ਆ। ਮੰਨ ਲਓ ਕਿ ਉਹ ਲਗਾਤਾਰ ਵੀਹ ਪੱਚੀ ਸਾਲਾਂ ਤੋਂ ਸਾਈਕਲ 'ਤੇ ਜਾ ਕੇ ਸਫ਼ਰ ਕਰਕੇ ਮੰਨ ਲਓ ਕਿ ਆਪਣਾ ਕੰਮਕਾਰ ਕਰ ਰਿਹਾ ਸੀ, ਠੇਕੇਦਾਰੀ ਸਿਸਟਮ 'ਚ ਰੌਣੀ ਫਾਰਮ 'ਚ ਜਾਂਦਾ ਸੀਗਾ। ਕੰਮਕਾਰ ਤਾਂ ਮੈਨੂੰ ਨਹੀਂ ਪੱਕਾ ਪਤਾ ਵੀ ਕੀ ਆ। ਤਿੰਨ ਕੁੜੀਆਂ ਨੇ ਬਾਬਾ ਜੀ ਦੇ ਅਤੇ ਤਿੰਨੋਂ ਵਿਆਹੀਆਂ ਵੀਆਂ ਨੇ। ਬਜ਼ੁਰਗਾਂ ਦੇ ਕੋਈ ਮੁੰਡਾ ਹੈ ਨਹੀਂ, ਦੋਏ ਮੀਆਂ ਬੀਬੀ ਰਹਿੰਦੇ ਨੇ ਘਰ 'ਚ। ਅਤੇ ਵੀਹ ਸਾਲਾਂ ਤੋਂ ਲਗਾਤਾਰ ਇੱਕੋ ਦੁਕਾਨ ਤੋਂ ਲਾਟਰੀ ਖਰੀਦ ਰਹੇ ਸੀਗੇ। ਦੋ ਸੌ ਰੁਪਏ ਦੀ ਲਾਟਰੀ ਸੀਗੀ ਅਤੇ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਦੇਖੋ ਹੈ ਨਾ ਵੀ ਕਿੰਨਾ ਕੁ ਹੋਊਗਾ, ਮੰਨ ਲਾ ਵੀ ਕੋਈ ਕਿੰਨਾ ਕੁ ਸ਼ੁਕਰਾਨਾ ਕਰਦੇ ਹੋਣੇ ਰੱਬ ਦਾ। ਉਹ ਦਿੰਦਾ ਤਾਂ ਰੱਬ ਸਭ ਨੂੰ ਹੈ, ਵੈਸੇ ਆਪਾਂ ਭੁੱਲ ਜਾਂਦੇ ਹਾਂ, ਜੋ ਮੌਕੇ ਦਾ ਦਿੱਤਾ ਹੁੰਦਾ ਉਹ ਯਾਦ ਰਹਿੰਦਾ। ਅਤੇ ਸਾਡੇ ਮੰਨ ਲਾ ਕਿ ਨੇੜੇ ਤੇੜੇ ਚਲੋ ਲੋਕਾਂ ਨੂੰ ਖੁਸ਼ੀ ਆ ਕਿ ਹਾਂ ਬੰਦੇ ਦੀ ਸੁਣੀ ਗਈ ਆ, ਰੱਬ ਨੇ ਮੰਨ ਲਾ ਕਿ ਬਹੁਤ ਕਿਰਪਾ ਕਰੀ ਆ, ਹੈ ਨਾ। ਉਹਦੀ ਮਿਹਨਤ ਨੂੰ ਫਲ ਲੱਗਿਆ। ਵੀਹ ਸਾਲ ਲਗਾਤਾਰ ਕਿਤੇ ਥੋੜ੍ਹੇ ਨਹੀਂ ਹੁੰਦੇ, ਬੰਦੇ ਦਾ ਮਨ ਵੀ ਟੁੱਟ ਜਾਂਦਾ। ਪਰ ਉਹ ਲਗਾਤਾਰ ਵੀਹ ਸਾਲਾਂ ਤੋਂ ਲਾਟਰੀ ਪਾਉਂਦਾ ਆ ਰਿਹਾ ਸੀ, ਇੱਕੋ ਦੁਕਾਨ ਤੋਂ ਲੈ ਰਿਹਾ ਸੀਗਾ ਲਾਟਰੀ ਦੀ ਜਿਹੜੀ ਉਹ ਟਿਕਟ ਆ। ਅਤੇ ਇੱਕ ਨਾ ਇੱਕ ਦਿਨ ਫਿਰ ਉਹ ਦਿਨ ਆ ਹੀ ਗਿਆ ਵੀ ਉਹਦੀ ਰੱਬ ਨੇ ਸੁਣ ਲਈ ਨੇੜੇ ਹੋ ਕੇ ਬਹੁਤ। ਅਤੇ ਉਹ ਕੱਲ੍ਹ ਜੋ ਲਾਟਰੀ ਦਾ ਰਿਜ਼ਲਟ ਆਇਆ ਉਹਦਾ ਵਿਜੇਤਾ ਪਾਇਆ ਗਿਆ। ਦੋ ਸੌ ਰੁਪਏ ਦੀ ਲਾਟਰੀ ਦੀ ਟਿਕਟ ਖਰੀਦੀ ਸੀਗੀ ਅਤੇ ਡੇਢ ਕਰੋੜ ਰੁਪਈਆ ਉਹਨੂੰ ਇਨਾਮ ਦੀ ਰਾਸ਼ੀ ਆ ਜੋ ਉਹ ਐਲਾਨ ਹੋਈ ਆ। ਬਾਕੀ ਉਹ 'ਚੋਂ ਕਿੰਨੇ ਪਰਸੈਂਟ ਕੱਟਦੇ ਨੇ ਕੀ ਆ ਉਹ ਪਤਾ ਨਹੀਂ, ਜਾਂ ਜੋ ਲਾਟਰੀ ਸਟਾਲ ਵਾਲੇ ਦੇ ਹੁੰਦੇ ਨੇ ਉਹ ਪਤਾ ਨਹੀਂ ਵਿੱਚੋਂ ਕੱਟ ਕੇ ਦਿੰਦੇ ਨੇ ਕਿਵੇਂ ਆ। ਉਹਦੇ ਨਾਲ ਨਾਲ ਲਾਟਰੀ ਜਿਹਦੀ ਸਟਾਲ ਆ, ਮੰਨ ਲਾ ਜੋ ਟਿਕਟਾਂ ਵੇਚਦਾ, ਉਹਦੀ ਵੀ ਲਾਟਰੀ ਨਿਕਲੀ ਓ ਆ, ਉਹਦੀ ਵੀ ਕਿਸਮਤ ਜਾਗੀ ਆ, ਉਹਨੂੰ ਵੀ ਵਿੱਚੋਂ ਕੁਛ ਪਰਸੈਂਟ ਹਿੱਸਾ ਮੇਰੇ ਹਿਸਾਬ ਨਾਲ ਜਾਂਦਾ ਹੁੰਦਾ, ਪੰਜ ਚਾਰ ਪਰਸੈਂਟ ਜਾਂ ਦਸ ਪਰਸੈਂਟ, ਪੰਜ ਸੱਤ ਲੱਖ ਰੁਪਈਆ ਉਹਨੂੰ ਵੀ ਮਿਲੂਗਾ ਹੀ। ਬਾਕੀ ਇਹ ਗੱਲ ਆ ਵੀ ਸਾਡੇ ਨੇੜੇ ਹੋਇਆ ਇਹ ਬਿਲਕੁਲ, ਉਹ ਬਜ਼ੁਰਗ ਸਾਡੇ ਪਿੰਡ 'ਚ ਦੀ ਲੰਘ ਕੇ ਹੀ ਰੌਣੀ ਫਾਰਮ ਕੰਮ 'ਤੇ ਜਾਂਦਾ।
ਕਿਸਮਤ ਆ, ਕਦੇ ਵੀ ਜਾਗ ਸਕਦੀ ਹੈ। ਭਰੋਸਾ ਰੱਖਣਾ ਪੈਂਦਾ ਰੱਬ ਤੇ, ਆਪਣੇ ਮਾਲਕ ਤੇ। ਉਹ ਲਗਾਤਾਰ ਭਰੋਸਾ ਰੱਖ ਕੇ ਵੀਹ ਸਾਲਾਂ ਤੋਂ ਲਾਟਰੀ ਪਾਏ ਰਿਹਾ ਸੀ। ਜੇ ਉਹ ਆਪਣੇ ਮਨੋਬਲ ਨੂੰ ਹਿਲਾ ਲੈਂਦਾ ਕਿ ਹਾਂ ਯਾਰ ਮੇਰਾ ਤਾਂ ਵੀ ਇੰਨੇ ਸਾਲਾਂ ਤੋਂ ਪਾ ਰਿਹਾ, ਨਿਕਲੀ ਨਹੀਂ, ਪਰ ਉਹਦੀ ਅਖੀਰ ਇੱਕ ਦਿਨ ਸੁਣੀ ਗਈ। ਭਰੋਸਾ ਰੱਖਿਆ ਕਰੋ ਆਪਣੇ ਰੱਬ ਤੇ, ਤੇ ਜੋ ਕੰਮ ਕਰਦੇ ਹੋ ਉਹਦੇ ਤੇ, ਇੱਕ ਨਾ ਇੱਕ ਦਿਨ ਸਕਸੈਸ ਜ਼ਰੂਰ ਮਿਲਦੀ ਹੈ। ਬਹੁਤ ਬਹੁਤ ਮੁਬਾਰਕਾਂ ਬਜ਼ੁਰਗਾਂ ਨੂੰ, ਉਹਨਾਂ ਨੂੰ। ਰੱਬ ਹੋਰ ਨੂੰ ਵੀ ਇੱਦਾਂ ਹੀ ਕਰੋੜਪਤੀ ਬਣਾਵੇ, ਹੈ ਨਾ। ਸਭ ਦੀਆਂ ਮੰਨ ਲਾ ਕੀ ਹੁੰਦੀਆਂ ਨੇ ਭਾਵਨਾਵਾਂ, ਸਭ ਦੀਆਂ ਹੀ ਪੂਰੀਆਂ ਹੋਣ ਆਪਾਂ ਕਹਿੰਦੇ ਹਾਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।